ਸ਼ਸ਼ੀ ਥਰੂਰ ਨੇ ਵੀ ਇੱਕ ਬਿਆਨ ਦਾਗ ਦਿੱਤਾ ਕਿ ਜੀ diaspora ਕਿੱਥੇ ਹੈ ਸਾਡਾ ਇੰਡੀਅਨ, ਅਮਰੀਕਾ ਦੇ ਵਿੱਚ ਕਿਉਂ ਨਹੀਂ ਬੋਲ ਰਿਹਾ? ਬਿਲਕੁਲ ਕੋਈ ਇੰਡੀਆ ਨੂੰ ਡਿਫੈਂਡ ਨਹੀਂ ਕਰ ਰਿਹਾ। ਖੁੱਲੇਗਾ। ਹੁਣ ਇਹਨਾਂ ਦੀ ਹਿੰਦੂ ਅਮਰੀਕਨ ਫਾਊਂਡੇਸ਼ਨ ਦੀ ਕੋ ਫਾਊਂਡਰ ਔਰ ਇਸ ਵੇਲੇ ਸਿਟਿੰਗ ਐਗਜ਼ੈਕਟਿਵ ਡਾਇਰੈਕਟਰ ਹੈ ਇਹ ਸੁਹਾਗ ਏ ਸ਼ੁਕਲਾ। "Shashi Tharoor misunderstands the diaspora. We are not proxies for India in the US." ਅਸੀਂ ਕੋਈ ਪ੍ਰੋਕਸੀਆਂ ਨਹੀਂ ਹੈ। ਤੁਸੀਂ ਪ੍ਰੋਕਸੀ ਕੀ, ਤੁਸੀਂ ਤਾਂ ਇੰਡੀਆ ਦੇ ਪਿਓ ਬਣੇ ਹੋਏ ਸੀ Hindutva ਦੇ। ਨਾਗਪੁਰ ਤੋਂ ਤੁਸੀਂ ਡਾਇਰੈਕਸ਼ਨਸ ਲੈਂਦੇ ਹੋ, ਇਨਸਟਰਕਸ਼ਨਸ ਲੈਂਦੇ ਹੋ। ਤੁਸੀਂ ਹਰ ਈਵਨ ਫਰੀਮੌਂਟ ਗੁਰਦੁਆਰੇ ਨੂੰ ਤੁਸੀਂ ਡਰੱਗ ਸੈਂਟਰ ਔਰ ਦਹਿਸ਼ਤਗਰਦਾਂ ਦਾ ਅੱਡਾ ਕਿਹਾ। ਖਾਲਿਸਤਾਨ ਦੇ ਉੱਤੇ ਤੁਹਾਡੀ ਕੀ ਪਹੁੰਚ ਹੈ ਸਿੱਖਾਂ ਨੂੰ ਲੈ ਕੇ? ਤੁਸੀਂ ਝੂਠਾ ਹਿੰਦੂ ਫੋਬੀਆ ਦਾ ਕਿ ਜੀ ਜੇ ਇਸਲਾਮੋਫੋਬੀਆ ਜਾਂ ਦੂਜਾ ਹਿੰਦੂ ਫੋਬੀਆ ਵੀ ਹੋਏ, ਜੇ ਹੁਣ ਬਿੱਲ ਸੀ ਉੱਥੇ ਕਹਿੰਦੇ ਜੀ ਇਹ ਤਾਂ ਫਿਰ ਸਾਰੇ ਕੈਲੀਫੋਰਨੀਆ ਦੇ ਹਿੰਦੂਆਂ ਨੂੰ ਟਾਰਗੇਟ ਕਰ ਲੈਣਗੇ ਖਾਲਿਸਤਾਨੀ। ਅਸੀਂ ਖਾਲਿਸਤਾਨ ਦਾ ਵਿਰੋਧ ਕਰਦੇ ਹਾਂ, ਇਹ ਤਾਂ ਅਸੀਂ ਵਿਰੋਧ ਨਹੀਂ ਕਰ ਸਕਾਂਗੇ, ਸਾਨੂੰ ਪ੍ਰੋਕਸੀ ਆਫ ਇੰਡੀਆ ਜਿਹੜਾ ਉਹ ਕਹਿ ਕੇ ਸਾਡੀ ਇਨਵੈਸਟੀਗੇਸ਼ਨ ਹੋਏਗੀ। ਪਰ ਹੁਣ ਇਹ ਹੁੰਦਾ ਜਦੋਂ ਸਿਰ ਤੇ ਡੰਡਾ ਰੱਖਿਆ ਹੋਇਆ ਹੈ, ਤੇ ਹੁਣ ਉਹ ਕਹਿ ਰਹੇ ਨੇ ਕਿ ਵੀ ਸਾਨੂੰ ਇਹ ਮਿਸਅੰਡਰਸਟੈਂਡ ਕਰ ਰਹੇ ਨੇ ਇੰਡੀਆ ਵਾਲੇ diaspora ਨੂੰ। We are not proxy for India in the US. ਅਸੀਂ ਇਹਨਾਂ ਦੀ ਹਿੰਦੂ ਅਮਰੀਕਨ ਫਾਊਂਡੇਸ਼ਨ ਦੀ ਮਾਈ ਇਹ ਜਸਟੀਫਾਈ ਕਰ ਰਹੀ ਹੈ ਕਿ ਜਿਵੇਂ ਭਾਰਤ 'ਚ ਰਹਿਣ ਵਾਲੇ ਭਾਰਤੀ ਸਿਟੀਜ਼ਨਸ ਦੀ ਡਿਊਟੀ ਹੈ ਕਿ ਉਹ ਆਪਣੇ ਰਾਸ਼ਟਰੀ ਹਿੱਤ ਦੀ ਗੱਲ ਕਰਨ, ਤੇ ਇਸੇ ਤਰ੍ਹਾਂ ਅਮਰੀਕਾ ਤੇ ਉਹਦੇ ਸਿਟੀਜ਼ਨ ਜਿਨ੍ਹਾਂ ਨੇ ਅਮਰੀਕਨ ਸੰਵਿਧਾਨ ਦੀ ਸਹੁੰ ਖਾਧੀ ਹੈ, ਭਾਵੇਂ ਉਹ ਇੰਡੀਅਨ ਅਮਰੀਕਨ ਹੋਣ, ਉਹਨਾਂ ਦੀ ਡਿਊਟੀ ਹੈ ਕਿ ਉਹ ਆਪਣੇ ਮੁਲਕ ਦੇ ਇੰਟਰਸਟ ਨੂੰ ਸਾਹਮਣੇ ਰੱਖਣ। ਫਿਰ ਉਹਨੇ ਕਿਹਾ ਕਿ ਜੀ ਦੇਖੋ ਅਸੀਂ ਕੀ ਕਰ ਸਕਦੇ ਹਾਂ। ਇੰਡੀਆ ਦੀ ਜਿਹੜੀ ਲੌਬੀ ਹੈ ਉਹ ਬਹੁਤੇ ਪੈਸੇ ਖਰਚ ਨਹੀਂ ਕਰਦੇ। ਉਹਨਾਂ ਨੇ ਜਿਹੜਾ ਲੌਬਿਸਟ ਹਾਇਰ ਕੀਤਾ ਹੋਇਆ $275,000 ਪਰ ਮੰਥ ਉਸ ਨੂੰ ਦਿੰਦੇ ਨੇ, ਜਦੋਂ ਕਿ ਪਾਕਿਸਤਾਨ ਨੇ ਜਿਹੜੀ ਲੌਬੀ ਹਾਇਰ ਕੀਤੀ ਹੋਈ ਹੈ ਉਹ 6 ਲੱਖ ਡਾਲਰ ਮੰਥਲੀ ਜਿਹੜਾ ਉਹ ਆਪਣੀ ਲੌਬੀ ਦੇ ਉੱਤੇ ਖਰਚ ਕਰਦੇ ਨੇ। ਇਸ ਦੇ ਉੱਤੇ ਉਹਨਾਂ ਨੇ ਲੰਬਾ ਚੌੜਾ ਜਿਹੜਾ ਹੈ, ਇਹ ਕਿਹਾ। ਫਿਰ ਉਹਨਾਂ ਨੇ ਕਿਹਾ ਵੀ ਅਸੀਂ ਜਿਹੜਾ ਹੈ ਇੱਕ ਲੈਵਲ ਤੇ ਨਹੀਂ ਲੜਦੇ, ਸਾਨੂੰ ਕਿੰਨੇ ਐਂਗਲ ਤੋਂ ਲੜਨਾ ਪੈਂਦਾ ਹੈ। ਹੁਣ ਤੁਸੀਂ ਕਹਿੰਦੇ ਸਿੱਖ ਐਂਗਲ ਦੇਖੋ। Khalistan supporters and their South Asianist allies have leveraged allegations of extraterritorial assassination against the government of India to pass a law in California, SB 509, currently on Governor Newsom's desk for a final signature or veto at the time of this writing. ਜੇ ਉਹਨੇ ਕਿਹਾ ਵੀ ਜੇ ਲਾਅ ਪਾਸ ਹੋ ਗਿਆ ਤੇ ਇਹ ਤਾਂ ਸਾਡੀਆਂ ਸਿਵਲ ਰਾਈਟਸ ਤੇ ਡਾਈਵਰਸ ਇਮੀਗ੍ਰੈਂਟ ਕਮਿਊਨਿਟੀਜ਼ ਹਿੰਦੂਆਂ ਦੀਆਂ ਉਹਨੂੰ ਪ੍ਰਭਾਵਿਤ ਕਰਨਗੇ, ਟਰਾਂਸਨੈਸ਼ਨਲ ਰਿਪਰੈਸ਼ਨ ਔਰ ਸਾਨੂੰ ਫੋਰਨ ਏਜੰਟ ਬਣਾਉਣਗੇ। ਪਰ ਇੱਥੇ ਉਹਨੇ ਤਾਨਾ ਵੀ ਮਾਰਿਆ ਵੀ ਕੰਮ ਤੁਸੀਂ ਕਰਦੇ ਹੋ ਇਦਾਂ ਦੇ, ਡਿਫੈਂਡ ਸਾਨੂੰ ਕਰਨਾ ਪੈਂਦਾ। If Indian leaders want more support from Indian diaspora, there are practical impediments, some as a result of their own actions that they cannot ignore.